Jagbani TV ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ ਹਿਮਾਚਲ ਦੇ ਵਿੱਚ ਜਿਹੜੀ ਆ ਲਗਾਤਾਰ ਬਾਰਿਸ਼ ਜਿਹੜੀ ਆ ਹੋ ਰਹੀ ਆ ਔਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਜਿਹੜਾ ਸਤਰ ਹੈਗਾ ਉਹ ਵੱਧ ਚੁੱਕਿਆ। ਇਸ ਟਾਈਮ ਆਪਾਂ ਮਾਧੋਪੁਰ ਦੇ ਵਿੱਚ ਮੌਜੂਦ ਹੈਗੇ ਆ ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਤਸਵੀਰਾਂ, ਇਸ ਮਾਧੋਪੁਰ ਰਾਵੀ ਨਦੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਆ ਕਿ ਜਿਹੜਾ ਪਾਣੀ ਹੈਗਾ ਪੂਰਾ ਉਫਾਨ ਤੇ ਹੈਗਾ। ਔਰ ਤਸਵੀਰਾਂ ਤੁਹਾਨੂੰ ਦਿਖਾਈਆਂ ਹੈਗੀਆਂ ਰਾਵੀ ਨਦੀ ਦੀਆਂ ਔਰ ਇੱਥੇ ਸਾਡੇ ਨਾਲ ਜਿਹੜੇ ਲੋਕਲ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ, jagbani ਵਿੱਚ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਰ, ਤੁਸੀਂ ਲੋਕਲ ਹੈਗੇ ਹੋ,
ਹਾਂਜੀ, ਲੋਕਲ ਹੈ ਸੁਜਾਨਪੁਰ ਤੋਂ ਅਸੀਂ।
ਕੀ ਪੋਜੀਸ਼ਨ ਹੈਗੀ ਆ ਔਰ ਕੀ ਜਾਣਕਾਰੀ ਹੈਗੀ ਆ?
ਪੋਜੀਸ਼ਨ ਐਸੀ ਹੈ ਵੀ ਦੇਖੋ, ਬਹੁਤੇ ਇਹਨਾਂ ਨੇ ਭਾਰੇ ਕਰਕੇ ਗੇਟ ਵੀ ਨਹੀਂ ਖੋਲ੍ਹੇ ਪਏ ਨਾ, ਗੇਟਾਂ ਦੇ ਉੱਪਰੋਂ ਦੀ ਪਾਣੀ ਜਾ ਰਿਹਾ। ਦੇਖੋ, ਕਾਫੀ ਤੁਸੀਂ ਦੇਖ ਰਹੇ ਹੋ ਐਸੇ ਸਾਹਮਣੇ ਤਸਵੀਰਾਂ ਵੀ ਗੇਟ ਦੇ ਉੱਪਰ ਦੀ ਪਾਣੀ ਆ ਰਿਹਾ। ਦਰੇ ਖੋਲ੍ਹਦੇ ਤੇ ਜਾਣ ਤੇ ਚਲੋ ਵਧੀਆ, ਵੀ ਪਾਣੀ ਠੀਕ ਤਰ੍ਹਾਂ ਢੰਗ ਨਾਲ ਜਾ ਸਕਦਾ, ਤੇ ਦਰੇ ਕ੍ਰਾਸ ਕਰਕੇ ਉੱਪਰੋਂ ਦੀ ਪਾਣੀ ਜਾ ਰਿਹਾ ਜੀ।
ਤੇ ਸਰ, ਜਿਸ ਤਰ੍ਹਾਂ ਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਕਿ ਇੱਥੇ ਜਿਹੜੇ ਸਾਡੇ ਪੁਖਤਾ ਇੰਤਜ਼ਾਮ ਹੈਗੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੁਖਤਾ ਇੰਤਜ਼ਾਮ ਤੇ ਤੁਹਾਡੇ ਸਾਹਮਣੇ ਹੀ ਹੈ, ਜੋ ਤੁਹਾਨੂੰ ਨਜ਼ਰ ਆ ਰਿਹਾ, ਤੁਸੀਂ ਦੇਖ ਰਹੇ ਹੋ ਕਿ ਗੇਟਾਂ ਦੇ ਉੱਪਰੋਂ ਦੀ ਪਾਣੀ ਜਾ ਰਿਹਾ। ਪੁਖਤਾ ਇੰਤਜ਼ਾਮ ਤੇ ਤੁਸੀਂ ਇਹ ਵੀ ਦੇਖ ਰਹੇ ਹੋ ਨਾ। ਦੇਖੋ, ਬਸ ਕਾਫੀ ਦਰੇ ਜਿਹੜੇ ਨਹੀਂ ਖੋਲ੍ਹੇ ਪਏ ਨੇ ਉਹਨਾਂ ਦੇ, ਜਿਨ੍ਹਾਂ ਦੇ ਉੱਪਰੋਂ ਦੀ ਪਾਣੀ ਜਾ ਰਿਹਾ ਹੈ।
ਤੇ ਜੇ ਗੱਲ ਕਰੀਏ ਸਾਹਮਣੇ ਜਿਹੜਾ ਰੇਲਵੇ ਬ੍ਰਿਜ ਹੈਗਾ, ਉਹਦੀ ਕੀ ਪੋਜੀਸ਼ਨ ਹੈਗੀ ਆ?
ਉਹਦੀ ਪੋਜੀਸ਼ਨ ਵੀ ਇਦਾਂ ਹੀ ਹੈ ਜੀ, ਇਹਦੇ ਨਾਲ ਉਹ ਨੁਕਸਾਨ ਹੋ ਸਕਦਾ, ਉਹਨੂੰ ਪੋਜੀਸ਼ਨ ਹੋ ਸਕਦੀ ਹੈ, ਨੁਕਸਾਨ ਹੋ ਸਕਦਾ ਵੀ ਜਿੱਦਾਂ ਜਿੰਨਾ ਪਾਣੀ ਜਾ ਰਿਹਾ, ਡਾਟਾ ਮਾਰਦਾ ਹੀ ਆ ਰਿਹਾ ਪਾਣੀ। ਪਿੱਛੇ ਬਰਸਾਤ ਬਹੁਤ ਹੋ ਰਹੀ ਹੈ ਤੇ ਇਹਦੇ ਕਾਰਨ ਨੁਕਸਾਨ ਰੇਲਵੇ ਲਾਈਨ ਨੂੰ ਵੀ ਹੋ ਸਕਦਾ, ਪੁਲ ਨੂੰ ਹੋ ਸਕਦਾ।
ਤੇ ਸਰ, ਜਿੱਦਾਂ ਕਿ ਕੱਲ ਇੱਥੇ ਜਿਹੜੇ ਆ ਗੁੱਜਰਾਂ ਦੇ ਡੇਰੇ ਵੀ ਸੀਗੇ ਤੇ ਉਹਨਾਂ ਨੂੰ ਵੀ ਚੁਕਾ ਦਿੱਤਾ ਗਿਆ ਸੀ, ਕੁਝ ਜਾਨਵਰ ਆਪਾਂ ਦੇਖੇ ਸੀਗੇ ਉੱਥੇ ਜਿਹੜੇ ਪਾਣੀ ਦੇ ਵਿੱਚ ਫਸ ਗਏ ਸੀਗੇ, ਕੀ ਕਹਿਣਾ ਹੈਗਾ?
ਬਸ ਜਾਨਵਰ ਮਾਲ ਨੁਕਸਾਨ, ਜਾਨਵਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਗੁੱਜਰਾਂ ਨੂੰ ਕਾਫੀ ਉਹਨਾਂ ਦਾ ਨੁਕਸਾਨ ਹੋਇਆ, ਮੱਝਾਂ ਮੁੱਝਾਂ ਕਾਫੀ ਉਹਨਾਂ ਦੀ ਰੋੜ ਰਾੜ ਗਈਆਂ, ਤੇ ਇਹ ਹੈ ਵੀ ਚਲੋ ਬੱਚਿਆਂ ਬੱਚਿਆਂ ਦਾ ਬਚਾਅ ਹੋ ਗਿਆ, ਪਰ ਅੱਗੇ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਨੇ। ਹੁਣ ਬਾਕੀ ਦੇਖੋ ਕੀ ਅੱਗੇ ਪਰਮਾਤਮਾ ਰੰਗ ਲਿਆਂਦਾ, ਹੁਣ ਦੇਖੋ।
ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਆ। ਫੇਰ ਇੱਕ ਵਾਰੀ ਤੁਹਾਨੂੰ ਜਿਹੜੀਆਂ ਤਸਵੀਰਾਂ ਇਸ ਰਾਵੀ ਦੀਆਂ ਤੁਹਾਨੂੰ ਵਿਖਾ ਦੇਣਾ ਚਾਹੁੰਦੇ ਆ ਕਿ ਪਾਣੀ ਜਿਹੜਾ ਪੂਰਾ ਠਾਠਾ ਮਾਰਦਾ ਹੋਇਆ ਜਿਹੜਾ ਆਪਣੇ ਰੂਪ ਦੇ ਵਿੱਚ ਹੈਗਾ, ਪਾਣੀ ਜਿਹੜਾ ਪੂਰੀ ਉਫਾਨ ਤੇ ਹੈਗਾ। ਤੇ ਸਾਡੇ ਚੈਨਲ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਪੁਲ ਦੇ ਨਜ਼ਦੀਕ, ਨਦੀ ਨਾਲਿਆਂ ਦੇ ਨਜ਼ਦੀਕ ਨਾ ਜਾਇਆ ਜਾਏ ਤਾਂ ਕਿ ਕੋਈ ਵੀ ਜਿਹੜੀ ਆ ਅਣਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ।
ਜ਼ਿਆਦਾ ਦਰੇ ਖੁੱਲ ਜਾਣ ਚੰਗੀ ਗੱਲ ਹੈ। ਇਹ ਦਰਿਆਂ ਨਾਲ ਹੀ ਇਹ ਪਾਣੀ ਜ਼ਿਆਦਾ ਆ ਜਾਏ ਜਾਂ ਨਹਿਰਾਂ ਨਾਲ ਪਾਣੀ ਪਵੇ, ਇਹ ਪਿੰਡਾਂ ਨੂੰ ਨੁਕਸਾਨ ਹੋ ਸਕਦਾ। ਇਹ ਦਰੇ ਖੁੱਲ ਜਾਣ ਦੱਸਿਆ, ਕਿਸੇ ਨਾ ਕਿਸੇ ਤਰੀਕੇ ਦਰੇ ਖੁੱਲ੍ਹਣੇ ਚਾਹੀਦੇ ਨੇ।
प्रशासन वालों को बताया गया था कि प्रॉपर इंतजाम किए गए, पुख्ता इंतजाम किए गए, किसी प्रकार का भी कोई बरसात होती है नुकसान नहीं होगा, तो कैसे देखते हो इसको?
ਨਹੀਂ, ਨੁਕਸਾਨ ਪ੍ਰਸ਼ਾਸਨ ਨੇ ਕੀ ਨਾ ਵਰਖਾ ਜ਼ਿਆਦਾ ਪੈ ਗਈ ਹੈ, ਇਹ 'ਚ ਕਿਸੇ ਦਾ ਕੋਈ ਕਸੂਰ ਹੀ ਕੋਈ ਨਹੀਂ ਹੈ। ਇਹ ਤਾਂ ਕੁਦਰਤ ਦਾ ਭਾਣਾ ਹੈ ਨਾ। ਅਗਰ ਹੁਣ ਉਹਦੇ ਸੇਮ ਇਹੋ ਹੀ ਹੈ, ਇਹ ਦਰੇ ਖੁੱਲੇ ਜਾਣ ਤੇ ਪਾਣੀ ਇਹ ਨਹਿਰ 'ਚ ਨਾ ਪਵੇ ਇੱਧਰ ਜ਼ਿਆਦਾ, ਜਿਹੜਾ ਓਵਰਫਲੋ ਪਾਣੀ ਆਏ ਇੱਧਰ ਨਿਕਲ ਜਾਏ।
कितना नुकसान हो सकता है अगर नहीं खुलेंगे गेट तो?
ਨਹੀਂ ਖੁੱਲੇਗੇ ਤੇ ਇਲਾਕਾ ਬਿਲਕੁਲ ਤਬਾਹ ਹੋਣਾ ਹੈ। ਇਹ ਪਠਾਨਕੋਟ ਦਾ ਏਰੀਆ ਜਿੰਨਾ ਵੀ ਇਹ ਪਾਣੀ ਨੁਕਸਾਨ ਹੋਣਾ ਇਸ ਇਲਾਕੇ ਦਾ।
अभी कैसे हालात है पानी के?
ਪਾਣੀ ਦੇ ਹਾਲਾਤ ਇਸ ਵੇਲੇ ਮਾੜੇ ਨੇ।
देखने को मिलता है दो पुल पड़ते हैं, एक रेलवे पुल पड़ता है।
ਹਾਂਜੀ।
तो कितना नुकसान हो सकता है?
ਬਹੁਤ ਜ਼ਿਆਦਾ ਨੁਕਸਾਨ ਹੀ ਨੁਕਸਾਨ ਹੋ ਸਕਦਾ, ਬਹੁਤ ਜ਼ਿਆਦਾ ਨੁਕਸਾਨ ਹੈ ਜਨਾਬ, ਜ਼ਿਆਦਾ ਨੁਕਸਾਨ ਹੈ।
सर, क्या नाम है आपका?
ਮੇਰਾ ਨਾਮ ਪਰਮਜੀਤ ਸਿੰਘ ਹੈ।
ਸਰ, ਕੀ ਕਹਿਣਾ ਚਾਹੋਗੇ ਪੁਲ ਬਾਰੇ?
ਮੈਂ ਕਹਿਣਾ ਚਾਹੁੰਦਾ ਕਿ ਜਦੋਂ ਪਹਾੜਾਂ ਤੋਂ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਤੇ ਜਿਹੜਾ ਪਾਣੀ ਦਾ ਜਲ ਸਤਰ ਹੈ ਉਹ ਜ਼ਿਆਦਾ ਵਧ ਗਿਆ ਹੈ, ਜਿਹਦੇ ਕਾਰਨ ਡੈਮ ਤੋਂ ਪਾਣੀ ਛੱਡਿਆ ਗਿਆ ਹੈ। ਤੇ ਇੱਥੇ ਮਾਧੋਪੁਰ ਦੇ ਵਿੱਚ ਕਈ ਦਰੇ ਖੁੱਲੇ ਤੇ ਕਈ ਨਹੀਂ ਖੁੱਲੇ, ਜਿਹਦੇ ਕਾਰਨ ਕਾਫੀ ਮਤਲਬ ਕਿ ਪਾਣੀ ਦਾ ਜਿਹੜਾ ਬਹਾਵ ਹੈ ਬਹੁਤ ਜ਼ਿਆਦਾ ਤੇਜ਼ ਹੈ ਔਰ ਦੋਨਾਂ ਪੁਲਾਂ ਦਾ ਮਤਲਬ ਕਿ ਡਿੱਗਣ ਦਾ ਵੀ ਖਤਰਾ ਹੈ ਜਿਸ ਹਿਸਾਬ ਦਾ ਪਾਣੀ ਦਾ ਬਹਾਵ ਹੈ।
ਕਿੰਨਾ ਕੁ ਪਾਣੀ ਬਚ ਗਿਆ?
ਬਹੁਤ ਜ਼ਿਆਦਾ ਪਾਣੀ ਹੈ। ਇਹ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਪਾਣੀ ਦੇਖਿਆ ਇੰਨਾ। ਕਦੀ ਮੈਂ ਇਹਨਾਂ ਪੁਲਾਂ ਤੇ ਗੁਜ਼ਰਿਆ, ਇੰਨਾ ਪਾਣੀ ਨਹੀਂ ਦੇਖਿਆ ਕਦੀ। ਇੰਨਾ ਪਾਣੀ ਮੈਂ ਪਹਿਲੀ ਵਾਰੀ ਵੇਖਿਆ ਆਪਣੀ ਲਾਈਫ ਦੇ ਵਿੱਚ।
ਅਗਰ ਸਮੇਂ ਸਿਰ ਗੇਟ ਖੁੱਲ ਜਾਂਦੇ ਤਾਂ ਪਾਣੀ ਹੋ ਸਕਦਾ ਨਹੀਂ।
ਤੇ ਉਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੈ ਕਿ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
हाँ, क्या नाम है आपका?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ, ਐਜ਼ ਏ ਸਿਕਿਉਰਿਟੀ ਇੰਚਾਰਜ ਹਾਂ ਉੱਥੇ।
जी सर, क्या स्थिति है जो बाढ़ की स्थिति बनी हुई है? आज बात करें माधोपुर की, तो माधोपुर में कितना पानी आज और क्या स्थिति है?
माधोपुर में ऐसे जो फ्लड के हालात थे, वैसे तो देख रहे हैं, आप भी देख रहे हैं उसमें तो वैसे इरिगेशन डिपार्टमेंट जो भी है, सारा ऑफिसर लोग भी लगी हुई है इसको कंट्रोल करने में। होपफुली ये कंट्रोल में रहेगा अभी।
सर, बात की जाए तो दो पुल पड़ते हैं J&K को जोड़ने वाले, एक रेलवे पुल पड़ता है। अगर उनकी बात की जाए तो कैसे हालात हैं, कैसे
नहीं, सेफ है, टोटली सेफ है, क्योंकि डिपार्टमेंट जो इरिगेशन डिपार्टमेंट है, they have good knowledge, तो उनको काफ़ी अच्छी नॉलेज है, वो उनका पूरी ट्राई टू बेस्ट देने की है उसमें।
अगर गांव की बात करें तो गाँव में कैसा पानी की स्थिति बढ़ सकती है या नहीं, जो गाँव पास में रहते हैं?
ये अभी सिचुएशन है जो बारिश का मौसम है, अभी कितनी देर और चलेगी ये तो मौसम विभाग बता सकता है उसमें।
क्या मैसेज दोगे आप जो बॉर्डर के पार लोग रहते हैं या नदी के पास लोग रहते हैं?
उनको यही रिक्वेस्ट है भी आप हालात को कंटिन्यू वॉच करें और अपनी अपनी जगह जो सेफ है उस पर आप स्टे करें।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।